sahnewal ਦੇ ਵਿਕਾਸ ਲਈ ਹਜ਼ਾਰਾਂ ਕਰੋੜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਤਿੰਨ ਸਾਲਾਂ ਦੇ ਵਿੱਚ ਆਪਣੇ ਹਲਕੇ sahnewal ਚ ਲਵਾਉਣ। ਸੋ ਮੈਨੂੰ ਮਾਣ ਹੈ ਮੁੱਖ ਮੰਤਰੀ ਸਾਹਿਬ ਤੇ, ਤੇ ਤੁਹਾਨੂੰ ਬੇਨਤੀ ਹੈ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਜਿਹੜੀ ਹੈ ਉਹ ਝਾੜੂ ਦੇ ਨਿਸ਼ਾਨ ਤੇ ਪਾ ਦਿਓ। ਸਰਦਾਰ ਗੁਰਪ੍ਰੀਤ ਸਿੰਘ ਬਹੁਤ ਹੀ ਨਿੱਘੇ ਸੁਭਾਅ ਦੇ ਸਾਡੇ ਭਰਾ ਹੀ ਸੇਵਾਦਾਰ ਬਣ ਕੇ ਸੇਵਾ ਕਰਨਗੇ, ਕਿਉਂਕਿ ਇਹਨਾਂ ਦਾ ਜਿਹੜਾ ਸਰਵੇ ਆਇਆ ਉਹਦੇ 'ਚ ਬਹੁਤ ਮਜ਼ਬੂਤ ਇਹਨਾਂ ਦੀ ਸੇਵਾ ਸੀਗੀ ਬੱਸੀ ਪਠਾਣਾ ਦੇ ਵਿੱਚ।
ਅੱਜ ਸਵੇਰ ਦੇ ਅਸੀਂ ਨੌਵਾਂ ਪ੍ਰੋਗਰਾਮ ਸਾਡੇ ਰਾਜੀ ਬਾਈ ਸਾਡਾ ਬਹੁਤ ਮਿਹਨਤੀ, ਜਿਵੇਂ ਬੋਲ ਕੇ ਗਏ ਆ ਮੁੰਡੀਆਂ ਸਾਹਿਬ, ਬਹੁਤ ਦਲੇਰ ਭਰਾ ਸਾਡਾ, ਉਹਨਾਂ ਨੇ ਅੱਜ ਪ੍ਰੋਗਰਾਮ ਕਰਾਇਆ। ਤੇ ਬਾਕੀ ਮੇਰੇ ਭਰਾ ਰਾਏ ਸਾਹਿਬ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੇ ਦੋਸਤ ਨੇ, ਸਾਡੀਆਂ ਭੈਣਾਂ ਮਾਤਾਵਾਂ ਸਾਡੀ ਸਟੇਜ ਤੋਂ ਆਪਾਂ ਸਿਟੀ ਬਣਾਵਾਂਗੇ, ਇੱਕ ਟੂਰਿਸਟ ਹੱਬ, ਇੱਕ ਚੰਗਾ ਹਸਪੀਟਲ ਤੇ ਚੰਗਾ ਮੈਡੀਕਲ ਕਾਲਜ ਬਣਾਵਾਂਗੇ ਤਾਂ ਕਿ ਆਪਣੇ ਆਪਣੇ ਸ੍ਰੀ ਫਤਿਹਗੜ੍ਹ ਸਾਹਿਬ ਹਲਕੇ ਦਾ ਵਿਕਾਸ ਹੋ ਸਕੇ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਇੱਕ ਇੱਕ ਵੋਟ ਆਪਾਂ ਆਪਾਂ ਝਾੜੂ ਨੂੰ ਦਈਏ, ਝਾੜੂ ਨੂੰ ਦਈਏ, ਸਾਹਿਬ ਭਗਵੰਤ ਸਿੰਘ ਮਾਨ ਨੂੰ ਦਈਏ, ਤਾਂ ਕਿ ਆਪਾਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਸਕੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਾ ਮਾਫੀ ਚਾਹੁੰਦਾ। ਇੱਕ ਹੱਥ ਖੜਾ ਕਰਕੇ ਸਾਰਿਆਂ ਨੇ ਵਿਸ਼ਵਾਸ ਦੇਣਾ ਮੁੰਡੀਆਂ ਸਾਹਿਬ ਨੂੰ ਤੇ ਸਾਡੀ ਟੀਮ ਨੂੰ ਵੀ ਆਪਾਂ ਸਭ ਤੁਹਾਡੇ ਨਾਲ ਸਾਰੇ ਨਾਲ ਹੈ। ਤੇ ਹੱਥ ਖੜਾ ਕਰਕੇ ਮੈਂ ਦੋ ਤਿੰਨ ਨਾਰੇ ਲਾਵਾਂਗਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡੇ ਮੁੰਡੀਆਂ ਸਾਹਿਬ ਜਿੰਦਾਬਾਦ, ਸਾਡੇ ਐਮਐਲਏ ਸਾਹਿਬ ਜਿੰਦਾਬਾਦ, ਸਾਡੇ ਰਾਜੀ ਜੀ ਜਿੰਦਾਬਾਦ, ਸਾਡੀ ਲੀਡਰਸ਼ਿਪ ਜਿੰਦਾਬਾਦ, ਸਾਡੀ ਮਹਿਲਾ ਵਿੰਗ ਜਿੰਦਾਬਾਦ, ਸਾਡੀਆਂ ਭੈਣਾਂ ਤੇ ਬਾਕੀ ਸਾਰੇ ਹੀ ਜਿੰਨੇ ਵੀ ਆਏ ਆ ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ, ਸਾਡੇ ਮੀਡੀਆ ਵਾਲੇ ਭਰਾ ਜਿਹੜੇ ਅੱਜ ਸਵੇਰ ਤੋਂ ਅੱਜ ਮੁੰਡੀਆਂ ਸਾਹਿਬ ਦੇ ਹਲਕੇ 'ਚ ਰਾਜੀ ਜੀ ਨੇ ਮੀਟਿੰਗ ਕਰਾਈ ਹੈ, ਬਹੁਤ ਵਧੀਆ ਇਕੱਠ ਅੱਜ ਹੋਇਆ। ਸਾਨੂੰ ਅੱਜ ਪੂਰੀ ਆਸ ਹੈ ਆਉਣ ਵਾਲੇ ਟਾਈਮ ਜੋ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਨੂੰ ਰਿਜ਼ਲਟ ਆਉਣਾ, ਸਾਨੂੰ ਪੂਰੀ ਉਮੀਦ ਹੈ ਜਿਵੇਂ ਹਰਦੀਪ ਮੁੰਡੀਆਂ ਜੀ ਸਾਡੇ ਬਹੁਤ ਮਿਹਨਤ ਕਰਦੇ ਆ, ਹਲਕੇ 'ਚ ਬਹੁਤ ਪਿਆਰ ਬਣਾਇਆ, ਸਾਨੂੰ ਪੂਰੀ ਆਸ ਹੈ ਘੱਟੋ ਘੱਟ ਤੀਹ ਤੇ ਪੈਂਤੀ ਹਜ਼ਾਰ ਇਸ ਹਲਕੇ ਦੀ ਲੀਡ ਹੋਊਗੀ। ਸਾਡਾ ਜਿਹੜਾ ਪਾਰਟੀ ਦਾ ਝੰਡਾ ਇਹ ਬੁਲੰਦ ਕਰਨਗੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅਸੀਂ ਵੱਧ ਤੋਂ ਵੱਧ ਵੋਟ ਜਿੱਤ ਕੇ ਜਾਵਾਂਗੇ। ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡਾ ਹਲਕਾ sahnewal ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ ਜਿੰਦਾਬਾਦ, ਜਿਹੜੇ ਆਏ ਆ ਸਾਡੇ ਭਰਾ ਸਾਰੇ ਜਿੰਦਾਬਾਦ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ।
ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ, ਜਿੰਨੀ ਸਾਰੀ ਸੰਗਤ ਆਈ, ਸਾਰਿਆਂ ਦਾ ਧੰਨਵਾਦ। ਇਕੱਠ ਤੁਹਾਡੇ ਸਾਹਮਣੇ ਸੀਗਾ ਜੀ, ਜਿੰਨਾ ਵੀ ਇਕੱਠ ਦਾ ਤਕਰੀਬਨ ਹੋਣਾ ਜੀ ਚਾਰ ਪੰਜ ਹਜ਼ਾਰ ਤਾਂ ਹੋਣਾ ਜੀ।
ਅੱਜ ਸਾਡੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ, ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਗੁੱਜਰ ਸਮਾਜ ਦੇ ਲੋਕ, ਸਾਡੇ ਸਾਹਨੇਵਾਲ ਹਲਕੇ ਦੇ ਸਾਰੇ ਸਮਾਜਾਂ ਦੇ ਲੋਕ, ਸਾਡੀ ਸਾਹਨੇਵਾਲ ਦੀ ਸਾਰੀ ਸੰਗਤ ਸਾਡੇ ਇੱਥੇ ਦਫ਼ਤਰ ਆਏ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਅਤੇ ਅਪੀਲ ਕਰਦਾ ਪੂਰੇ ਪੰਜਾਬ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ ਵੀ ਇੱਕ ਜੂਨ ਨੂੰ ਇੱਕ ਇੱਕ ਵੋਟ ਪਾ ਕੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਜਿਤਾ ਕੇ ਲੋਕ ਸਭਾ ਭੇਜੋ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰੋ। ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮਜ਼ਬੂਤ ਹੋਣਗੇ, ਸਾਹਨੇਵਾਲ ਹਲਕੇ ਦਾ ਵਿਕਾਸ ਹੋਊਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਕਿਸ ਤਰ੍ਹਾਂ ਵਿਕਾਸ ਹੋਏਗਾ ਜੀ ਸਾਹਨੇਵਾਲ ਹਲਕੇ ਦਾ? ਕੀ ਕਰੋਗੇ ਸਾਹਨੇਵਾਲ ਹਲਕੇ ਲਈ?
ਸਾਹਨੇਵਾਲ ਹਲਕੇ ਦੇ ਵਿੱਚ ਤੁਸੀਂ ਪਹਿਲਾਂ ਪੰਜਾਬ ਦੀ ਗੱਲ ਸੁਣ ਲਓ ਜੀ। ਜਦ ਤੋਂ ਸਮੇਂ ਪਹਿਲਾਂ ਸਮੇਂ ਸਮੇਂ ਦੀਆਂ ਸਰਕਾਰਾਂ ਰਹੀਆਂ, ਸੱਤਰ ਪਝੱਤਰ ਸਾਲ ਤੋਂ ਰਾਜ ਕੀਤਾ, ਹਲਕਾ ਇੰਚਾਰਜ ਵੀ ਰਹੇ, ਮੰਤਰੀ ਵੀ ਰਹੇ ਸਾਡੇ ਹਲਕੇ ਦੇ ਵਿੱਚ। ਪਹਿਲਾਂ ਵਿਕਾਸ ਤੋਂ ਪਹਿਲਾਂ ਜਿਹੜੇ ਉਹਨੇ ਪਰਚੇ ਕਰਾਏ ਸਾਡੇ ਹਲਕੇ ਦੇ ਵਿੱਚ, ਹਲਕੇ ਲੋਕਾਂ ਦੇ, ਉਹ ਧਾਰਾ ਲਵਾਈਆਂ ਜਿਹੜੀਆਂ ਲੱਗਣ ਵਾਲੀਆਂ ਨਹੀਂ ਤੀਆਂ। ਢਾਈ ਸਵਾ ਦੋ ਸਾਲ ਹੋ ਗਏ, ਸਾਡੇ ਮੁੰਡੀਆਂ ਸਾਹਿਬ ਦਾ ਇੱਕ ਪਰਚਾ ਦੱਸ ਦਿਓ। ਇਹ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਇੱਕ ਵੀ ਪਰਚਾ ਮੁੰਡੀਆਂ ਸਾਹਿਬ ਨੇ ਕਰਾਇਆ ਹੋਵੇ ਕਿਸੇ ਤੇ, ਸਾਡੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ। ਤੁਸੀਂ ਦੇਖ ਲਓ, ਰਾਹੋਂ ਰੋਡ ਦੀ ਗੱਲ ਕਰੀਏ ਜੀ, ਰਾਹੋਂ ਰੋਡ ਤਕਰੀਬਨ ਬਣ ਚੱ- ਚੱਲਿਆ ਜੀ। ਜਿੱਦਣ ਸਾਡੇ ਪੰਜਾਬ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਹਿਲੇ ਦਿਨ ਹੀ ਸਾਡੇ ਐਮਐਲਏ ਸਾਹਿਬ ਮੁੰਡੀਆਂ ਸਾਹਿਬ ਨੇ ਡਿਊ ਲੈਟਰ ਲਾ ਕੇ, ਪਹਿਲਾ ਡਿਊ ਲੈਟਰ ਲਾ ਕੇ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਵਾਲਾ ਰੋਡ ਦਾ ਮ- ਅ, ਪਾਸ ਕਰਾਇਆ ਤੇ ਰੋ- ਰੋਡ ਬਣਾਇਆ ਜੀ। ਹਲਕੇ ਦੇ ਵਿੱਚ ਤਕਰੀਬਨ ਸੜਕਾਂ ਬਣਦੀਆਂ ਜੀ। ਸਮਾਂ ਪਿਆ ਜੀ, ਸਭ ਕੁਝ ਵਧੀਆ ਹੋ ਜਾਣਾ ਜੀ। ਬਹੁਤ ਬਹੁਤ ਧੰਨਵਾਦ ਜੀ।
ਕਿਸਾਨ ਤਾਂ ਕਹਿੰਦੇ ਆ ਕਿ ਜਿਹੜਾ ਕਿਸਾਨਾਂ ਨੇ ਉੱਥੇ ਅੰਦੋਲਨ ਕੀਤਾ ਜਾਂ ਧਰਨਾ ਦਿੱਤਾ, ਉਹਦੇ ਕਰਕੇ ਸੜਕ ਪਾਸ ਹੋਈ ਆ। ਅੱਜ ਇੱਕ ਵੀਡੀਓ ਵੀ ਵਾਇਰਲ ਹੋਈ ਆ ਕਿਸਾਨ ਦੀ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕੋਈ ਕ੍ਰੈਡਿਟ ਲੈ ਰਿਹਾ, ਪਰ ਇਹ ਕਿਸਾਨਾਂ ਦੇ ਜਿਹੜਾ ਕਿਸਾਨਾਂ ਦੀ ਮਿਹਨਤ ਨੂੰ ਫਲ ਲੱਗਿਆ।
ਕਿਸਾਨ ਸਾਡੇ ਭਰਾ ਹੈ ਜੀ, ਅਸੀਂ ਵੀ ਕਿਸਾਨ ਆ ਜੀ। ਸਾਡੀ ਆਮ ਆਦਮੀ ਪਾਰਟੀ ਸਾਰੀ ਕਿਸਾਨਾਂ ਦੇ ਨਾਲ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। Thank you Aman ji, thank you, thank you. ਬਹੁਤ ਬਹੁਤ ਧੰਨਵਾਦ ਜੀ। ਜਿੰਨੀ ਵੀ ਸਾਰੀ ਸੰਗਤ ਆਈ ਵੀ ਹੈ, ਸਾਰੇ ਪੱਤਰਕਾਰ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਸਾਹਨੇਵਾਲ ਵਾਸੀਆਂ ਨੂੰ ਅਪੀਲ ਕਰਦਾ ਹਾਂ, ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਇੱਕ ਜੂਨ ਨੂੰ ਇੱਕ ਇੱਕ ਵੋਟ ਪਾ ਕੇ ਆਮ ਆਦਮੀ ਪਾਰਟੀ ਦੇ ਨਿਸ਼ਾਨ ਤੇ ਸਾਡੇ ਤੇਰਾਂ ਦੇ ਤੇਰਾਂ ਉਮੀਦਵਾਰ ਜਿਤਾ ਕੇ ਲੋਕ ਸਭਾ ਭੇਜੋ। ਅਸੀਂ ਪੰਜਾਬ ਨੂੰ ਹੋਰ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਇਹ ਗਾਰਡਨ ਸਿਟੀ ਕਲੋਨੀ ਦੇ ਵਿੱਚ ਰਾਜੀ ਭਾਜੀ ਨੇ ਅੱਜ ਇਹ ਆਮ ਆਦਮੀ ਪਾਰਟੀ ਦਾ ਜਲਸਾ ਕਰਾਇਆ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਨ ਸੈਲਾਬ ਉਮੜਿਆ। ਇਹ ਤੁਸੀਂ ਇਹ ਕਹਿ ਲਓ ਵੀ ਇਹ ਰੈਲੀ ਦੇ ਰੂਪ ਧਾਰਨ ਕਰ ਗਈ। ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰਸ਼ਿਪ ਦੇ ਸਭ ਤੋਂ ਨੰਬਰ ਇੱਕ ਸਾਹਨੇਵਾਲ ਦੇ ਮੰਨੇ ਪਰਮੰਨੇ ਪ੍ਰਾਪਰਟੀ ਦੇ ਵਧੀਆ ਕਾਰੋਬਾਰੀ ਬੰਦੇ ਹੇਮਰਾਜ ਰਾਜੀ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇੱਥੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਐਮਪੀ ਦੇ ਕੈਂਡੀਡੇਟ ਨੇ, ਉਹਨਾਂ ਦਾ ਲੱਡੂਆਂ ਦੇ ਨਾਲ ਤੋਲਾ ਕੀਤਾ ਔਰ ਬੜੀ ਬੜੀ ਰਿਸਪੈਕਟ ਦਿੱਤੀ ਆ, ਬੜੀ ਇੱਜ਼ਤ ਮਾਣ। ਉਹਨਾਂ ਦੇ ਨਾਲ ਸਾਡੇ ਨੌਜਵਾਨ ਦਿਲਾਂ ਦੀ ਧੜਕਣ, ਹਰਮਨ ਪਿਆਰੇ ਨੇਤਾ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਹਲਕਾ ਵਿਧਾਇਕ, ਉਹ ਵੀ ਬੜੇ ਅੱਜ ਖੁਸ਼ ਹੋ ਕੇ ਗਏ ਨੇ। ਅੱਜ ਦੀ ਜੋ ਇਹ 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 ਪੰਡਾਲ ਦਾ ਇਕੱਠ ਦੇਖ ਕੇ, ਲੋਕਾਂ ਦਾ ਇਕੱਠ ਦੇਖ ਕੇ, ਲੋਕਾਂ ਦਾ ਜੋਸ਼ ਦੇਖ ਕੇ, ਅੱਜ ਇੱਥੇ ਸਾਰੇ ਇੱਥੇ ਜਿੰਨੇ ਵੀਰ ਪਤਵੰਤੇ ਸੱਜਣ ਪਹੁੰਚੇ, ਸਾਰਿਆਂ ਨੇ ਇੱਕ ਸਿੱਧ ਕਰਤਾ ਵੀ ਇਹ ਗੁਰਪ੍ਰੀਤ ਸਿੰਘ ਜੀਪੀ ਇਹ ਤਾਂ ਜਿੱਤੇ ਰਹੇ ਨੇ, ਜਿੱਤਣਾ ਹੀ ਜਿੱਤਣਾ ਇਹਨਾਂ ਨੇ। ਤੇਰਾਂ ਦੀਆਂ ਤੇਰਾਂ ਸੀਟਾਂ ਹੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਤੇਰਾਂ ਜ਼ੀਰੋ। ਭਗਵੰਤ ਮਾਨ ਸਾਡਾ ਹੀਰੋ, ਭਗਵੰਤ ਮਾਨ ਸਾਡਾ ਹੀਰੋ, ਜੋ ਕਿ ਜੋ ਤੇਰਾਂ ਜ਼ੀਰੋ ਦਾ ਮਿਸ਼ਨ ਆ, ਉਹਦੇ ਤੇ ਬੜੀ ਕਾਮਯਾਬੀ ਮਿਲਦੀ ਨਜ਼ਰ ਆ ਰਹੀ ਆ। ਮੈਂ ਇਸੇ ਤਰ੍ਹਾਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ, ਸਾਰੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਪੀ ਦੇ ਕੈਂਡੀਡੇਟ ਸਾਹਿਬਾਨ ਨੇ, ਉਹ ਸਾਰੇ ਵਧੀਆ ਵੋਟਾਂ ਨਾਲ, ਵਧੀਆ ਚੰਗੀਆਂ ਵਧੀਆ ਵੋਟਾਂ ਨਾਲ ਜਿੱਤ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਮਰਾਜ ਰਾਜੀ।
हाँ, हेमराज राजी के द्वारा कराया गया था। बहुत धूमधाम से, बहुत बढ़िया इकट्ठ हुआ और काफ़ी सौ डेढ़ सौ गाड़ी आई थी और अब टंडारी के लिए जा रहे हैं।
जो केजरीवाल को जेल से अभी जो जमानत मिली है, किस तरह देखते हैं कि केजरीवाल?
उससे बहुत फर्क पड़ेगा। आम आदमी जनता को पता चल गया है कि सच्चाई की जीत होती है और अम, supreme court, high high court ने अच्छा जजमेंट दिया है, एक मौका दिया है केजरीवाल को कि आओ, जाओ और अपनी सच्चाई को साबित करो।
किस तरह देखते हैं, अभी जो अ, काफी दिन बाकी हैं, तो प्रचार किस तरह रहेगा?
एक जून एक जून तक तक उनको जेल से बाहर रहना है, बाकी दो जून को दो अ, जून को सरेंडर करना है। इसके बीच काफ़ी जोर शोर से तैयारी में लगे हुए हैं केजरीवाल कि तानाशाही सरकार ख़त्म करो और अपना इंडिया गवर्नमेंट की सरकार बनाया जाए।
और जो सरकार बनेगी, उसमें आम आदमी का कितना योगदान होगा?
आम आदमी का हमारे पंजाब से तेरह जीरो से हम लोग हरा करके अ, विपक्ष पार्टी को अपना सांसद भेजेंगे। पंजाब में तेरह जीरो और दिल्ली में भी सात जीरो से बनाएंगे।
और चंडीगढ़ और दिल्ली में उस, उसमें क्या रिजल्ट आएंगे?
ओके जी, हमारी सरकार जहां आम आदमी की पार्टी की सरकार है, वहां हंड्रेड में हंड्रेड मिलेगा।
वहाँ तो सर अ, बात करें तो चंडीगढ़ से मनीष तिवारी लड़ रहे हैं कांग्रेस की ओर से।
जो जहां से मर्जी लड़े, जहां पे है आम आदमी की लहर, वहां आम आदमी का ही प्रत्याशी जीतेगा। Thank you जी।
कितने आप साथियों के साथ आए, कितने साथियों के साथ पहुंचे?
हमने कम से कम सौ आदमियों के साथ पहुंचे।
तो कितने बंदे यहाँ पे एकत्रित हुए?
कम से कम हजार बंदे इकट्ठे हुए थे।
काफी बड़ी संख्या में पहुंचे।
हाँ जी, हाँ जी, काफ़ी देखो गाड़ी की भीड़ लगी हुई है।
तो जीपी की जो अ, जीत में कोई असर पड़ेगा, गुरप्रीत सिंह जीपी जो यहाँ?
ना ना, ये जीते हुए हैं जी, सिर्फ औपचारिकता बाकी है। ये तो फतेहगढ़ साहब से ये जीते हुए प्रत्याशी हैं।
ਹਾਂਜੀ, ਵੀ ਅੱਜ ਦਾ ਜਿਹੜਾ ਜਲਸਾ ਕੀਤਾ ਗਿਆ ਜੀ, ਕਾਫੀ ਇਕੱਠ ਦੇਖਣ ਨੂੰ ਮਿਲਿਆ, ਇੱਥੇ ਦੂਰੋਂ ਦੂਰੋਂ ਲੋਕ ਪਹੁੰਚੇ ਆ ਜੀ, ਕੀ ਕਰਨਾ ਇੱਥੇ ਹੁਣ?
ਦੇਖੋ, ਅੱਜ ਸਾਡੇ ਮਾਣਯੋਗ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਨਾਲ ਜਿਹੜੇ ਲੋਕ ਸਭਾ ਦੇ ਆਪਣੇ ਉਮੀਦਵਾਰ ਨੇ ਗੁਰਪ੍ਰੀਤ ਜੀਪੀ ਜੀ, ਉਹ ਆਏ ਸੀਗੇ। ਸਾਡੇ ਰਾਜੀ ਵੀਰ ਜਿਹੜੇ ਬਹੁਤ ਹੀ ਪਾਰਟੀ ਲਈ ਮਿਹਨਤ ਕਰਦੇ ਨੇ, ਉਹਨਾਂ ਨੇ ਆਪਣੇ ਦਫ਼ਤਰ ਵਿਖੇ ਇਕੱਠ ਕੀਤਾ ਔਰ ਔਰ ਲੋਕਾਂ ਨੂੰ ਜਿਹੜਾ ਇਕੱਠ ਸੀ, ਬਹੁਤ ਇਕੱਠ ਹੁਮੜਿਆ। ਉਹਨਾਂ ਨੂੰ ਇੱਕ ਬੇਨਤੀ ਕੀਤੀ ਗਈ ਵੀ ਇੱਕ ਤਰੀਕ ਨੂੰ, ਇੱਕ ਜੂਨ ਨੂੰ ਇੱਕ ਇੱਕ ਵੋਟ ਆਪਾਂ ਝਾੜੂ ਦੇ ਬਟਨ ਤੇ ਪਾ ਕੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਜਿਤਾਈਏ ਔਰ ਜਿਹੜਾ ਪੰਜਾਬ ਮਿਸ਼ਨ ਰੰਗਲਾ ਪੰਜਾਬ ਬਣਾਉਣ ਤੇ ਮੁੱਖ ਮੰਤਰੀ ਸਾਹਿਬ ਚੱਲੇ ਹੋਏ ਨੇ, ਉਹ ਮਿਸ਼ਨ ਜਿਹੜਾ ਉਹਨਾਂ ਦਾ ਪੂਰਾ ਹੋਵੇ।
ਜੀ, ਹੇਮਰਾਜ ਰਾਜੀ, ਇਹਨਾਂ ਦਾ ਕੀ ਅਹੁਦਾ ਹੈਗਾ ਜੀ?
ਹਾਂਜੀ, ਇਹ ਬਲਾਕ ਪ੍ਰਭਾਰੀ ਨੇ ਪੈਲ ਤੋਂ ਲਾਏ ਹੋਏ ਨੇ ਪਾਰਟੀ ਵੱਲੋਂ ਤੇ sahnewal ਹਲਕੇ ਦੇ ਵਿੱਚ ਪਾਰਟੀ ਲਈ ਦਿਨ ਰਾਤ ਮਿਹਨਤ ਕਰਦੇ ਨੇ।
ਹੇਮਰਾਜ ਰਾਜੀ ਦਾ ਕੀ ਅਹੁਦਾ? sahnewal ਹਲਕੇ ਦੇ ਵਿੱਚ ਕੀ ਅਹੁਦਾ ਇਹਨਾਂ ਨੂੰ ਮਿਲਿਆ ਹੋਇਆ?
sahnewal ਦੇਖੋ, ਅਹੁਦਾ ਨਹੀਂ ਕੋਈ ਜ਼ਰੂਰਤ ਨਹੀਂ ਹੁੰਦੀ ਅਹੁਦੇ ਲਈ। ਪਾਰਟੀ ਜਿਹਨੇ ਵਰਕਰ ਨੇ ਕੰਮ ਕਰਨਾ, ਉਹਨੇ ਬਿਨਾਂ ਅਹੁਦੇ ਤੋਂ ਹੀ ਕਰ ਲੈਣਾ। ਅਹੁਦਾ ਸਾਡੇ ਐਮਐਲਏ ਸਾਹਿਬ ਕੋਲ ਐਮਐਲਏ ਨੇ, ਉਹਨਾਂ ਦੀ ਅਸੀਂ ਇੱਕ ਟੀਮ ਵਰਕ ਦੇ ਨਾਂ ਤੇ ਕੰਮ ਕਰਦੇ ਹਾਂ ਸਾਰੀ। ਕੋਈ ਇਹਦੇ ਅਹੁਦੇ ਮਾਇਨੇ ਨਹੀਂ ਰੱਖਦੇ, ਇੱਕ ਟੀਮ ਵਰਕ ਹੁੰਦਾ ਔਰ ਵੱਧ ਚੜ੍ਹ ਕੇ ਜਿਹਨੂੰ ਇੱਕ ਉਤਸ਼ਾਹ ਹੋਵੇ ਪਾਰਟੀ ਲਈ ਕੰਮ ਕਰਨ ਦਾ, ਉਹਨੂੰ ਕੋਈ ਅਹੁਦੇ ਦੀ ਲੋੜ ਨਹੀਂ ਹੁੰਦੀ। ਉਹ ਵੈਸੇ।